ਮੈਂ ਕਹਿੰਦਾ ਸਵੇਰੇ ਤੁਸੀਂ ਗੂਗਲ ਦੀ ਕੰਪਨੀ ਤੋਂ ਚੱਲ ਜਾਓ, ਗੂਗਲ ਦੀ ਕੰਪਨੀ ਨੂੰ ਜਾ ਕੇ ਕਹੋ ਕਿ ਸਾਡੇ ਜਿਹੜੇ ਜਿਹੜੇ ਪ੍ਰੋਡਕਟ ਵੇਖੋ, Amazon ਕਿਵੇਂ ਕੰਮ ਕਰ ਰਹੀ ਆ। ਸਰ, Amazon ਦੇ ਚਾਈਨਾ ਤੋਂ ਪ੍ਰੋਡਕਟ ਲਓ, ਉਹ ਤੁਸੀਂ ਆਪ ਨਹੀਂ ਬਣਾਉਂਦੇ ਪ੍ਰੋਡਕਟ ਭਾਜੀ, ਚਾਈਨਾ ਪ੍ਰੋਡਿਊਸਰ ਆ, ਤੇ ਸਾਡੇ ਤੁਸੀਂ ਆਨਲਾਈਨ ਜਾ ਕੇ ਸ਼ਾਪ ਕਰੋ, ਸਾਡੇ ਲੋਕਾਂ ਨੂੰ ਉਹ ਡਿਲੀਵਰ ਕਰਦੇ ਨੇ। ਭਾਜੀ, ਪੰਜਾਬ ਚੋਂ 13,000 ਕਰੋੜ ਕੱਢ ਕੇ ਲੈ ਜਾਓਗੇ ਸਾਲ ਦਾ। ਮਤਲਬ ਪੰਜਾਬ ਚੋਂ ਹੀ 13,000 ਕਰੋੜ ਕੱਢ ਕੇ ਲੈ ਗਏ ਤੇ ਬਾਹਰ ਦੇ ਲੋਕਾਂ ਦਾ ਹਿਸਾਬ ਲਾ ਲਓ। ਮਤਲਬ ਸਾਡੇ ਚੋਂ ਇਕੱਲਾ 30 40,000 ਕਰੋੜ ਕੱਢ ਕੇ ਲੈ ਜਾਂਦੇ ਆ ਤੇ ਸਾਡੀ ਟੋਟਲ ਇਨਕਮ ਪੰਜਾਬ ਦੀ 50 60,000 ਕਰੋੜ ਆ, ਤੇ ਜੇ ਸੈਂਟਰ ਦੀਆਂ ਸਕੀਮਾਂ ਪਾ ਕੇ ਅਸੀਂ ਲੱਖ ਕਰੋੜ ਨੂੰ ਟੱਪਦੇ ਆ ਰੈਵਨਿਊ ਨੂੰ। ਉਹ ਤੁਸੀਂ ਗਾਂਹ ਤਾਂ ਵੇਖ ਲਓ, ਲੋਕਾਂ ਨੂੰ ਨਹੀਂ ਪਤਾ ਭਾਜੀ, ਇਹ ਜੋ ਲੋਕਾਂ ਨੂੰ ਫੀਡ ਕਰੀ ਜਾਂਦੇ ਨੇ। ਲੋਕ ਹੁਣ ਇੰਨੇ ਨਹੀਂ ਗੇ ਐਜੂਕੇਟਡ ਯਾਰ, ਅਸੀਂ ਆਪਣੀ ਰੋਟੀ ਖਾਈਏ।
ਜਿਵੇਂ ਹੁਣ ਟਰੰਪ ਔਰ ਜਿਹੜਾ UAE ਦੇ ਵਿੱਚ ਜਿਹੜਾ ਇਕਨੋਮਿਕ ਸਹਿਮਤੀ ਹੋਈ ਹੈ 1.5 ਟ੍ਰਿਲੀਅਨ ਦੀ, ਟ੍ਰਿਲੀਅਨ ਕਹਿ ਰਿਹਾ ਮੈਂ, ਉਹਦੇ ਚ 200 ਬਿਲੀਅਨ ਸਿਰਫ AI ਦੇ ਲਈ ਰੱਖਿਆ ਗਿਆ and that AI will be used in defence also.
ਜੀ ਸਰ। ਜੀ। ਜੀ।
ਤਾਂ ਤੁਸੀਂ ਦੇਖੋ ਕਿ ਦੁਨੀਆ ਕਿੱਥੇ ਪਹੁੰਚ ਰਹੀ ਹੈ ਕਿ ਉਹ ਹੁਣ ਆਪਦੀ ਡਿਫੈਂਸ 'ਚ ਵੀ AI based techniques ਦੇ ਉੱਤੇ, ਮਤਲਬ ਕਿ ਹਿਊਮਨਲੈਸ ਵਾਰਸ ਜਿਹੜੀਆਂ ਸਿਰਫ ਡਰੋਨਸ ਤੱਕ ਸੀਮਤ ਨਹੀਂ ਹੈ ਉਹ, ਕਿ ਆਉਣ ਵਾਲੇ ਸਮੇਂ 'ਚ ਮੈਟਰ ਹੀ ਨਹੀਂ ਕਰੂਗਾ ਕਿ ਕਿਹਦੀ ਆਰਮੀ ਕਿੰਨੀ ਵੱਡੀ ਹੈ, ਮੈਟਰ ਇਹ ਕਰੂਗਾ ਕਿ ਕਿਹਦੇ ਕੋਲੇ AI ਇਨ ਡਿਫੈਂਸ ਸਟਰੋਂਗ ਹੈ ਤੇ ਅਸੀਂ ਕਿੱਥੇ ਖੜੇ ਆ ਇਸ ਗੱਲ ਦੇ ਵਿੱਚ।
ਜੀ। ਜੀ।